ਲੈ ਕੇ ਚੱਲਦੇ ਆ ਕੋਲੇ ਵੱਲ। ਉੱਥੇ ਪਾ ਕੇ ਕਰ ਲੈ। ਐਂ ਕਰਕੇ ਇਹਨਾਂ ਨੇ ਸਾਰੀਆਂ ਲੱਕੜੀਆਂ ਹਨਾ ਇਹਦੇ ਵਿੱਚ ਖੜੀਆਂ ਕਰਤੀਆਂ। ਇਹਦੇ ਚ ਐਂ ਲੱਕੜੀਆਂ ਖੜੀਆਂ ਕਰਤੀਆਂ ਇਹਦੇ ਹਿਸਾਬ ਨਾਲ।
ਕੱਚਾ ਕੋਲਾ।
ਇਹ ਹੁਣ ਕਹਿੰਦੇ ਆ ਵੀ ਇਹਨੂੰ ਨਾ ਆਪਾਂ ਇਹਨੂੰ ਫੁੱਲ ਭਰ ਕੇ ਤੇ ਐ ਜਿਵੇਂ ਉਹ ਬੰਦ ਕੀਤਾ ਐ ਬੰਦ कर देंगे।
ठीक है।
फिर ऊपर से आग लगा देंगे। कितने टाइम में बन जाता है?
एक हफ्ता।
हैं?
एक हफ्ता।
एक हफ्ता, एक हफ्ता आग लगी जाएगी इसमें, चलती रहेगी।
एक हफ्ता में बंद हो जाएगा।
एक हफ्ते में बन जाएगा, हैं?
आग अपने आप बंद हो जाएगी?
नहीं, बंद करना पड़ता है, ये मोरी है ना।
हाँ।
जब माल तैयार होते हैं, इसको नीचे भी है मोहरा, उसको बंद करना।
हौली हौली धीरे धीरे ये अपने आप बंद हो जाएगा। कितना टाइम लगता है ये एक कोला बनने में इसमें एक में?
पूरा एक हफ्ता।
एक हफ्ता। ਕੀ ਇਹ ਰੇਟ ਰੂਟ ਕੀ ਚੱਲ ਆਹ ਸਿਸਟਮ ਆ ਕੱਚੇ ਕੋਲੇ ਦਾ। ਮਤਲਬ ਤਾਂ ਆਪਾਂ ਕੋਲ ਦੀ ਟੱਪ ਜਾਂਦੇ ਆ ਹਰ ਵਾਰੀ।
ਬਿਲਕੁਲ ਜੀ।
ਬਥੇਰੇ ਲੋਕ ਹੁੰਦੇ ਨਾ, ਵੇਖ ਕੇ ਵੀ ਧੂੰਆਂ ਜਿਹਾ ਨਿਕਲੀ ਜਾਂਦਾ, ਕੀ ਆ ਇਹ? ਇਹ ਕਹਿੰਦੇ ਕੋਲਾ ਬਣਦਾ। ਕੋਲਾ ਐਕਚੁਅਲ ਬਣਦਾ ਕਿਵੇਂ ਆ?
ਕੱਚੇ ਕੋਲੇ ਦਾ ਪਤਾ ਹੀ ਨਹੀਂ ਹੈਗਾ ਬਹੁਤਾ।
ਹਾਂ, ਵੀ ਇਹ ਕੀ ਬਣਦਾ, ਕਿਵੇਂ ਬਣਦਾ, ਪ੍ਰੋਸੈਸ ਕੀ ਹੁੰਦਾ। ਹੁਣ ਪ੍ਰੋਸੈਸ ਦੇ ਹਿਸਾਬ ਨਾਲ, ਇਹਨਾਂ ਦੇ ਹਿਸਾਬ ਨਾਲ ਇਹ ਆ ਸਾਰੀ ਲੱਕੜੀ ਚਿਣੀ ਪਈ ਆ, ਇਹਨੂੰ ਭਰ ਦੇਣਗੇ, ਭਰ ਕੇ ਇਹਨੂੰ ਬੰਦ ਕਰਕੇ ਉੱਤੋਂ ਅੱਗ ਲਾਉਣਗੇ। ਉੱਤੇ ਮੋਰੀ ਹੈਗੀ ਆ, ਆ ਉੱਤੇ ਮੋਰਾ ਹੈਗਾ, ਉਹ ਕਹਿੰਦੇ ਉੱਤੇ ਮੋਰਾ ਹੈਗਾ, ਅੱਗ ਭਰ ਦੇਣਗੇ। ਇਹ ਹਫਤਾ ਐਂ ਚੱਲੀ ਜਾਊਗੀ, ਅੱਗ ਲਾਈ ਜਾਣਗੇ, ਲਾਈ ਜਾਣਗੇ, ਹਫਤਾ ਬਣੀ ਜਾਊਗਾ ਬੰਦ। ਆਹ ਗੇਟ ਬੰਦ ਕਰ ਦੇਣਗੇ, ਜਿਵੇਂ ਉਹ ਗੇਟ ਬੰਦ ਕੀਤਾ ਪਿਆ ਨਾ, ਇਹ ਪਤਾ ਇਹਦੇ ਚ ਕੋਲਾ ਹੈਗਾ ਹੁਣ ਭਰਿਆ ਪਿਆ ਕੱਚਾ ਕੋਲਾ। ਤੇ ਇਹ ਗੇਟ ਬੰਦ ਕਰਕੇ ਹਫਤਾ ਪ੍ਰੋਸੈਸ ਚ ਚੱਲੀ ਜਾਊਗਾ। ਉਸ ਤੋਂ ਬਾਅਦ ਗੇਟ ਇਹ ਖੋਲ ਕੇ ਕੋਲਾ ਬਣਿਆ ਗਿਆ, ਹਫਤੇ ਬਾਅਦ ਤਿਆਰ ਹੋ ਗਿਆ, ਬਾਹਰ ਕੱਢ ਕੇ ਬਾਜ਼ਾਰ 'ਚ ਜਾਊਗਾ ਵਿਕਣ ਲਈ।
ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਵੇਂ।
ਇਹ ਕਹਿੰਦੇ ਵੀ ਅੰਮ੍ਰਿਤਸਰ ਤੱਕ ਜਾਂਦਾ।
ਠੀਕ ਹੈ।
ਅੰਮ੍ਰਿਤਸਰ ਤੱਕ ਇਹ ਕੱਚਾ ਕੋਲਾ ਜਾਂਦਾ ਲੋਕਾਂ ਲਈ। ਪਰ ਇਹ ਹੁਣ ਆਪਾਂ ਬਾਈ ਮੈਨੂੰ ਇਹ ਦੱਸੋ ਵੀ ਇਹ ਕੋਇਲਾ ਕਿੱਥੇ ਕਿੱਥੇ ਵਰਤਦੇ ਹੁੰਦੇ ਆ ਲੋਕ?
ਆਮ ਕਰਕੇ ਕੀ ਆ, ਜਦੋਂ ਮੰਨ ਲਓ ਰੋਟੀ ਬਣਾਉਣ ਵੇਲੇ ਵੀ ਪਾਉਂਦੇ ਆ, ਢਾਬਿਆਂ ਤੇ ਵਰਤਿਆ ਜਾਂਦਾ ਰੋਟੀ ਰਾੜਨ ਵਾਸਤੇ।
ਜਿਹੜੇ ਤੰਦੂਰਾਂ ਤੰਦਾਰਾਂ 'ਚ ਪਾਉਂਦੇ ਆ ਹੈ, ਬਾਰਬੀਕਿਊ ਕਹਿੰਦੇ ਜਿਹਨੂੰ।
ਹਾਂ, ਤੇ ਹਾਂ, ਤੇ ਦੂਸਰਾ ਕੀ ਹੈਗਾ ਵੀ ਮੰਨ ਲਓ ਜਿਹੜੇ ਪਹਿਲਾਂ ਪਿੱਸਾਂ ਹੁੰਦੀਆਂ ਸੀਗੀਆਂ, ਉਹਨਾਂ ਦੇ ਵਿੱਚ ਵੀ ਪੈਂਦਾ ਸੀਗਾ ਕੱਚਾ ਕੋਲਾ।
ਅੱਛਾ।
ਆਹ ਆਪਣੇ ਮੁਕਤਸਰ ਸਾਹਿਬ ਦੇ ਵਿੱਚ ਤਾਂ ਬਹੁਤ ਜ਼ਿਆਦਾ ਇੱਥੇ ਵੱਡੀ ਇਹਦੀ ਇੱਕ ਤਰ੍ਹਾਂ ਨਾਲ ਕਹਿ ਸਕਦੇ ਆਪਾਂ ਇੰਡਸਟਰੀ ਹੈ, ਬਹੁਤ ਦੂਰ ਤੱਕ।
ਉਹ ਪਰ ਉਹ ਉਧਰ ਵੀ ਆ।
ਹਾਂ
ਉਸ ਤੋਂ ਬਾਅਦ ਬਾਬਾ ਜੀ ਉਹ ਪਰਲੇ ਰੋਡ ਤੇ ਵੀ ਹੈਗੀ ਆ, ਉਹ ਸਾਹਮਣੇ ਤੱਕ ਬਣਾ ਫੈਕਟਰੀ ਬਣੀ ਆ ਕੋਲੇ ਦੀ ਉੱਥੇ ਤੱਕ।
ਹਾਂ, ਆਹ ਦੂਰ ਤੱਕ ਬਣੇ ਹੋਏ ਆ। ਹਾਂਜੀ ਹਾਂਜੀ।
ਠੀਕ ਹੈ, ਕੁੱਲ ਮਿਲਾ ਕੇ ਵੀ ਇਹ ਚੀਜ਼ਾਂ ਲੋਕਾਂ ਨੂੰ ਇਹ ਪਤਾ ਵੀ ਲੱਗਿਆ ਵੀ ਕੀ ਹੁੰਦਾ, ਕਿਵੇਂ ਚੱਲਦੀ ਹੈ ਕੰਮ। ਤਾਂ ਇਹ ਵੀਡੀਓ ਹੋਊਗੀ Khokhar muktsar wala। Please ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਆਪਦੀ ਰਾਏ ਜ਼ਰੂਰ ਦੱਸਿਆ ਕਰੋ ਤੇ ਸਪੋਰਟ ਜ਼ਰੂਰ ਕਰੋ, ਸ਼ੇਅਰ ਵੱਧ ਤੋਂ ਵੱਧ। ਵੱਖ-ਵੱਖ ਤਰ੍ਹਾਂ ਦੇ ਟੌਪਿਕ ਆ, ਵੱਖ-ਵੱਖ ਜਿਹੜੇ ਲੋਕਾਂ ਦੇ ਮਤਲਬ ਵੀ ਆਪਾਂ ਸੋਚ ਵੀ ਨਹੀਂ ਸਕਦੇ, ਉਹੋ ਜਿਹੀਆਂ ਵੀਡੀਓ ਤੁਹਾਨੂੰ ਮਿਲਣਗੀਆਂ। ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਤੇ ਨਵੀਂ ਤੋਂ ਨਵੀਂ ਜਾਨਕਾਰੀ ਤੁਹਾਨੂੰ ਮਿਲਿਆ ਕਰੂਗੀ, ਵਧੀਆ ਤੋਂ ਵਧੀਆ ਟੌਪਿਕ ਮਿਲਿਆ ਕਰਨਗੇ।
ਆ ਗੋਪੀ ਜੀ, ਮੁਕਤਸਰ 'ਚ ਰਹਿੰਦੇ ਹੋਇਆਂ ਵੀ ਮੈਂ ਪਹਿਲੀ ਵਾਰ ਆਇਆ, ਵਿੱਚ ਅੰਦਰ ਵੜ ਕੇ ਦੂਰੋਂ ਲੰਘਦੇ ਦੇਖ ਲਈਦਾ ਸੀਗਾ।
ਹਾਂ, ਮੈਂ ਬਥੇਰੇ ਵਾਰੀ ਲੰਘਿਆ ਤੇ ਪਤਾ ਪ੍ਰੋਸੈਸ ਆ ਕਿਵੇਂ ਚੱਲਦਾ।
ਹਾਂ ਹਾਂ, ਬਿਲਕੁਲ ਜੀ ਬਿਲਕੁਲ। ਜਦੋਂ ਅਸੀਂ
ਆਹ ਵੇਖੋ, ਜਿਵੇਂ ਆਹ ਚੀਜ਼ ਆ, ਕੱਚਾ ਕੋਲਾ ਬਣਦਾ ਪਿਆ, ਆਹ ਬਣੀ ਜਾਂਦਾ ਕੋਲਾ, ਆਹ ਵੇਖੋ ਨਾ, ਆਹ ਕੱਚਾ ਕੋਲਾ ਤਿਆਰ ਹੋਈ ਜਾਂਦਾ। ਇਹ ਹੁਣ ਐਂ ਵੀ ਜ਼ਿਆਦਾ ਮੋਟੀ ਹੋਣ ਕਰਕੇ ਬਾਹਰ ਕੱਢਤੀ ਇਹਨਾਂ ਨੇ ਜਾਂ ਕੀ ਕਾਰਨ ਹੈ, ਇਹ ਕਰ ਇਹ ਇਸ ਸ਼ੇਪ 'ਚ ਕੋਲਾ ਬਣਨ ਲੱਗ ਗਿਆ।
ਬਸ ਇਹਨੂੰ ਭੰਨ ਕੇ ਹੌਲੀ ਹੌਲੀ ਉਸ ਤਰ੍ਹਾਂ।
ਰਾਅ ਮਟੀਰੀਅਲ ਪਿਆ ਇਹਦਾ, ਕੋਲਾ ਬਣੂਗਾ। ਇਹਨੂੰ ਵੱਢ ਕੱਟ ਕੇ, ਕੱਟ ਵੱਢ ਕਰਨਗੇ ਇਹਦੀ ਉਸ ਹਿਸਾਬ ਨਾਲ ਜਿਸ ਹਿਸਾਬ ਨਾਲ ਉਹ ਬਣੇ ਆ, ਉਹਨਾਂ ਦੇ ਵਿੱਚ ਫਿੱਟ ਕਰਕੇ ਫਿਰ ਇਹਦਾ ਤਿਆਰ ਹੋਊਗਾ ਕੋਲਾ।
ਆ ਬਿਲਕੁਲ ਆਪਾਂ ਦੇਖਦੇ ਸੀਗੇ ਵੀ ਜਿਹੜੀਆਂ ਲੱਕੜਾਂ ਪੱਟਦੇ ਆ ਪਿੰਡਾਂ 'ਚੋਂ ਤੇ ਖਰੀਦ ਕੇ ਕਿੱਥੇ ਜਾਂਦੀਆਂ ਉਹ।
ਇਹ ਕਰਦੇ ਕੀ ਆ? ਮੈਂ ਵੀ ਸੋਚਦਾ ਨਹੀਂ ਉਹ ਪਲਾਟ 'ਚ ਵੇਚੀ ਲੱਕੜ ਕਰਦੇ ਕੀ ਹੋਣਗੇ, ਪਰ ਹੁਣ ਪਤਾ ਲੱਗਦਾ
ਆਪ ਜਿਹਾ ਮੁੱਢ ਮੁੱਢ ਜੇ ਹੈਗੇ ਆ ਸਾਰੇ ਇਸੇ ਕੰਮ ਆ ਜਾਂਦੇ ਹੈਗੇ, ਹੋਰ ਤਾਂ ਕਿਤੇ
ਇਹਨਾਂ ਨੂੰ ਕੱਟ ਵੱਢ ਕੇ ਉਸ ਸਾਈਜ਼ 'ਚ ਤੇ ਲਾ ਦੇਣਗੇ।
ਜਿਹੜੇ ਚੰਗੀ ਸੇਪ ਦੀਆਂ ਹੁੰਦੀਆਂ ਹੈਗੀਆਂ, ਪੋਰੇ ਹੁੰਦੇ ਉਹਨਾਂ ਦੇ ਕੋਈ ਚੰਗੇ ਫੱਟੇ ਵਗੈਰਾ ਹਨਾ।
ਉਹ ਤਾਂ ਵੱਢ ਕੇ ਅੱਡ ਕੀਤਾ ਜਾਂਦਾ ਨਾ।
ਹਾਂ।
ਠੀਕ ਹੈ ਜੀ।